ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਦਾਸੀ ਆਪ ਜੀ ਦੇ ਨਾਲ ਆਪਣੇ ਜੀਵਨ ਦੀ ਇੱਕ ਬਿਲਕੁਲ ਸੱਚੀ ਘਟਨਾ ਹੈ, ਆਪ ਜੀ ਯਕੀਨ ਕਰਨਾ, ਸਾਂਝੀ ਕਰਨ ਲੱਗੀ ਆ। ਗੱਲ ਬਹੁਤ ਪੁਰਾਣੀ ਹੈ, ਸ਼ਾਇਦ 27-28 ਸਾਲ ਪੁਰਾਣੀ ਹੈ, ਸ਼ਾਇਦ 29 ਵੀ ਹੋਏ, ਪੱਕਾ ਹੁਣ ਇਸ ਸਾਲ ਨਹੀਂ ਯਾਦ। ਜਿਸ ਤਰ੍ਹਾਂ ਇਸ ਆਡੀਓ ਦਾ ਮਕਸਦ ਇਹ ਹੈ ਕਿ ਜਿਸ ਤਰ੍ਹਾਂ ਕਈ ਦਫਾ ਸਾਡਾ ਵਿਸ਼ਵਾਸ ਉੱਠ ਜਾਂਦਾ ਹੈ, ਅਸੀਂ ਅਰਦਾਸ ਕਰਦੇ ਹਾਂ, ਅਰਦਾਸ ਸਾਡੀ ਸੁਣੀ ਨਹੀਂ ਜਾਂਦੀ ਤੇ ਸਾਨੂੰ ਜਿਸ ਤਰ੍ਹਾਂ ਉਦਾਸੀ ਹੋ ਜਾਂਦੀ ਹੈ, ਸਾਡਾ ਵਿਸ਼ਵਾਸ ਡੋਲਣ ਲੱਗਦਾ ਹੈ। ਜਾਂ ਬਹੁਤ ਪ੍ਰਤੀਸ਼ਤ ਲੋਕ ਉਹ ਵੀ ਨੇ ਜੋ ਪਰਮੇਸ਼ਰ ਦੇ ਵਿੱਚ ਯਕੀਨ ਹੀ ਨਹੀਂ ਰੱਖਦੇ ਹੈਗੇ। ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਹੋਈਆਂ ਨੇ। ਸ਼ਾਇਦ ਦੋਨਾਂ ਦੀਆਂ ਵੀ ਸ਼ਾਇਦ ਆਪ ਦੇ ਨਾਲ ਆਡੀਓ ਬਣਾ ਕੇ ਫਿਰ ਸਾਂਝੀਆਂ ਕਰਾਂਗੇ, ਕਿਉਂਕਿ ਜੇ ਇੱਕ ਦੇ ਵਿੱਚ ਬਣਾਈਏ ਤਾਂ ਫਿਰ ਉਹ ਕਾਫੀ ਲੰਬੀ ਹੋ ਜਾਂਦੀ ਆ। ਇੰਨਾ ਵਕਤ ਵੀ ਨਹੀਂ ਹੁੰਦਾ ਸੁਣਨ ਦੇ ਲਈ, ਕਿਉਂਕਿ ਕਾਫੀ ਕੁਛ ਸੁਣਨ ਲਈ ਹੁੰਦਾ ਹੈ। ਗੱਲ ਬਹੁਤ ਪੁਰਾਣੀ ਹੈ ਸੰਗਤ ਜੀ। ਜਿਸ ਤਰ੍ਹਾਂ ਅੱਗੇ ਵੀ ਆਪ ਦੇ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਉਸ ਵਕਤ ਦਾਸੀ ਦਾ ਜੀਵਨ ਆਮ ਸੀ, ਜਿਸ ਤਰ੍ਹਾਂ ਕਿ ਇੱਕ ਆਮ ਜੀਵਨ ਚੱਲ ਰਿਹਾ ਹੁੰਦਾ ਹੈ। ਜੋ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਹੈ 2015 ਤੋਂ ਸ਼ੁਰੂ ਹੋਈ ਹੈ, ਪਰ ਇਹ ਗੱਲ 1995, 96, 97 ਇਸ ਤਰ੍ਹਾਂ ਕੁਛ ਕਰਕੇ ਹੈ। ਇਹ ਨਹੀਂ ਸੀ ਕਿ ਉਸ ਵਕਤ ਦਾਸੀ ਪਰਮੇਸ਼ਰ ਨੂੰ ਮੰਨਦੀ ਨਹੀਂ ਸੀ, ਮੰਨਦੀ ਸੀ, ਪਾਠ ਕਰਦੀ ਸੀ ਸਵੇਰ ਨੂੰ ਜਪਜੀ ਸਾਹਿਬ ਦਾ, ਸ਼ਾਮ ਨੂੰ ਆਪ ਪਾਠ ਨਹੀਂ ਸੀ ਕਰਦੀ, ਪਰ ਕੰਮ ਕਰਦਿਆਂ ਕਰਦਿਆਂ ਰਹਿਰਾਸ ਸਾਹਿਬ ਦਾ ਪਾਠ ਸੁਣਦੀ ਸੀ ਤੇ ਸਵੇਰ ਨੂੰ ਥੋੜ੍ਹੀ ਦੇਰ ਲਈ ਵਾਹਿਗੁਰੂ ਜੀ ਦਾ ਜਾਪ ਵੀ ਕਰਦੀ ਸੀ, ਪਰ ਜਿਸ ਤਰੀਕੇ ਨਾਲ ਵੀ ਉਸ ਸਮੇਂ ਮੱਤ ਸੀ। ਖੈਰ, ਦਾਸੀ ਦਾ ਉਸ ਵਕਤ ਬੱਚੇ ਆਪਦੇ ਬੱਚਾ ਹੋ ਜਾਏ ਇਸ ਲਈ ਪਰਮੇਸ਼ਰ ਦੇ ਦਰ ਤੇ ਅਰਦਾਸ ਕਰਦੀ ਹੁੰਦੀ ਸੀ। ਉਸ ਵਕਤ ਸ਼ਾਇਦ ਗ੍ਰਹਿਸਤੀ ਜੀਵਨ ਸ਼ੁਰੂ ਹੋਏ ਨੂੰ 7-8 ਸਾਲ ਹੋ ਗਏ ਸੀ, ਪਰ ਬੱਚੇ ਦੀ ਦਾਤ ਨਹੀਂ ਸੀ। ਇਸ ਕਰਕੇ ਇਹ ਅਰਦਾਸ ਗੁਰੂ ਘਰ ਕਰਦੀ ਹੁੰਦੀ ਸੀ ਕਿ ਪਰਮੇਸ਼ਰ ਜੀ ਝੋਲੀ ਭਰ ਦੇਣ। ਇੱਕ ਵਾਰ ਇਸ ਤਰ੍ਹਾਂ ਹੋਇਆ, ਇੱਕ ਜਾਣਕਾਰ ਦੋਸਤ ਸੀ, ਉਸ ਭੈਣ ਜੀ ਦੇ ਇੱਕ ਬੱਚਾ ਹੈ ਸੀ, 2-3 ਸਾਲ ਦਾ ਬੱਚਾ ਸੀ ਜਾਂ ਸ਼ਾਇਦ 4 ਸਾਲ ਦਾ ਹੋਏ ਬੱਚਾ, ਥੋੜ੍ਹੀ ਉਹ ਬੱਚੇ ਨੂੰ ਸੁਰਤ ਇਸ ਤਰ੍ਹਾਂ ਸੀ। ਉਸ ਬੱਚੇ ਤੋਂ ਬਾਅਦ ਫਿਰ ਉਹਨਾਂ ਦੇ ਦੂਜਾ ਬੱਚਾ ਨਹੀਂ ਸੀ ਅਜੇ ਹੋਇਆ। ਉਸ ਬੱਚੇ ਨੂੰ ਇਸ ਗੱਲ ਦਾ ਬਹੁਤ ਰਹਿੰਦਾ ਸੀ ਕਿ ਉਹਦੇ ਕੋਈ ਭੈਣ ਭਰਾ ਹੋਏ। ਅਤੇ ਇਹ ਗੱਲ ਜਿਸ ਤਰ੍ਹਾਂ ਆਪਾਂ ਆਮ ਇੱਕ ਦੂਸਰੇ ਪਰਿਵਾਰ ਦੀ ਗੱਲ ਨੂੰ ਜਾਣਦੇ ਹੁੰਦੇ ਹਾਂ ਕਿ ਜਦੋਂ ਸਾਡੀ ਆਪਸ ਵਿੱਚ ਦੋਸਤੀ ਹੁੰਦੀ ਆ ਕਿ ਬੱਚੇ ਕੀ ਗੱਲ ਕਰਦੇ ਨੇ ਜਾਂ ਘਰ ਦੇ ਵਿੱਚ ਕਿਸ ਚੀਜ਼ ਦਾ ਮਤਲਬ ਸੋਚਿਆ ਜਾ ਰਿਹਾ ਹੈ ਨਾ। ਤਾਂ ਇੱਕ ਵਾਰ ਇਸ ਤਰ੍ਹਾਂ ਹੋਇਆ ਕਿ ਉਹ ਭੈਣ ਜੀ ਅਤੇ ਉਹ ਬੇਟਾ ਅਤੇ ਦਾਸੀ ਇਕੱਠੇ ਗੁਰਦੁਆਰੇ ਸਾਹਿਬ ਗਏ। ਉਸ ਸਮੇਂ ਕਿਉਂਕਿ ਦਾਸੀ ਦੇ ਘਰ ਬੱਚਾ ਨਹੀਂ ਸੀ, ਹੁਣ ਮੈਂ ਕਹਿ ਦਾਂ ਕਿ ਮੈਨੂੰ ਯਾਦ ਆ, ਮੈਨੂੰ ਯਾਦ ਨਹੀਂ, ਪਰ ਆਪਦੇ ਲਈ ਜ਼ਰੂਰ ਅਰਦਾਸ ਕਰਦੀ ਹੋਊਗੀ। ਪਰ ਉਸ ਦਿਨ ਕੀ ਹੋਇਆ, ਜਦੋਂ ਅਸੀਂ ਮੱਥਾ ਟੇਕਣ ਲੱਗੇ ਇਕੱਠੇ ਸਾਰੇ, ਤਾਂ ਦਾਸੀ ਦੇ ਮਨ ਵਿੱਚ ਇਹ ਅਰਦਾਸ ਆਈ ਉਸ ਭੈਣ ਜੀ ਲਈ ਅਤੇ ਉਸ ਬੱਚੇ ਲਈ ਕਿ ਪਰਮਾਤਮਾ ਜੀ, ਅਜੇ ਮੇਰੇ ਕੋਲ ਬੱਚਾ ਨਹੀਂ, ਮੈਂ ਵੱਡੀ ਹਾਂ, ਮੈਨੂੰ ਇਸ ਗੱਲ ਦਾ ਮਤਲਬ ਮੈਂ ਇਸ ਗੱਲ ਨੂੰ ਸਮਝ ਸਕਦੀ ਹਾਂ, ਪਰ ਇਹ ਬੱਚਾ ਕਿੰਨਾ ਛੋਟਾ ਹੈ ਅਤੇ ਇਹ ਭੈਣ ਭਰਾ ਦੀ ਮੰਗ ਕਰ ਰਿਹਾ ਹੈ। ਆਪ ਇਸ ਬੱਚੇ ਦੀ ਜੋ ਇੱਛਾ ਹੈ ਉਹ ਪੂਰੀ ਕਰ ਦਿਓ। ਦਿਲੋਂ ਅਰਦਾਸ ਹੋਈ। ਆਪ ਜੀ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਕੁਝ ਹਫ਼ਤਿਆਂ ਬਾਅਦ ਹੀ ਫੋਨ ਆਇਆ ਕਿ ਉਹ ਭੈਣ ਜੀ ਹੋਣਾਂ ਦੇ ਘਰ ਪਰਮੇਸ਼ਰ ਨੇ ਝੋਲੀ ਭਰ ਦਿੱਤੀ ਆ। ਬਹੁਤ ਖੁਸ਼ੀ ਹੋਈ ਕਿ ਪਰਮੇਸ਼ਰ ਜੀ ਨੇ ਅਰਦਾਸ ਸੁਣ ਲਈ ਆ ਉਸ ਬੱਚੇ ਲਈ। ਇਸ ਤਰ੍ਹਾਂ ਜਦੋਂ ਪਰਮੇਸ਼ਰ ਜੀ ਦੇ ਦਰ 'ਤੇ ਆਪਣੀ ਅਰਦਾਸ ਸੁਣੀ ਜਾਂਦੀ ਆ ਤਾਂ ਸਾਡਾ ਹੌਸਲਾ ਹੋਰ ਹੋ ਜਾਂਦਾ, ਸਾਡਾ ਯਕੀਨ ਹੋਰ ਵੱਧ ਜਾਂਦਾ। ਭਾਵੇਂ ਕਿ ਸਾਨੂੰ ਇਹ ਪਤਾ ਕਿ ਪਰਮੇਸ਼ਰ ਜੀ ਸਾਡੀ ਹਰ ਇੱਕ ਜਿਹੜੀ ਜਾਇਜ਼ ਮੰਗ ਆ, ਜਾਇਜ਼ ਅਰਦਾਸ ਆ, ਉਹ ਜ਼ਰੂਰ ਸੁਣਦੇ ਆ। ਇਹ ਆਪਾਂ ਸਾਰੇ ਜਾਣਦੇ ਹਾਂ ਨਾ ਕਿ ਉਹਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਔਰ ਸਾਡੇ ਲਈ ਕੀ ਠੀਕ ਆ, ਕੀ ਗਲਤ ਆ, ਸਾਡੇ ਨਾਲੋਂ ਜ਼ਿਆਦਾ ਪਰਮੇਸ਼ਰ ਜੀ ਨੂੰ ਪਤਾ। ਪਰ ਕਈ ਦਫਾ ਸਾਡੇ ਮਨ ਦੇ ਵਿੱਚ ਉਦਾਸੀ ਹੋ ਜਾਂਦੀ ਹੈ, ਕੋਈ ਘਟਨਾਵਾਂ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ, ਅਸੀਂ ਦਿਲ ਛੱਡ ਦਿੰਦੇ ਹਾਂ। ਸਾਨੂੰ ਕਦੇ ਵੀ ਦਿਲ ਨਹੀਂ ਛੱਡਣਾ ਚਾਹੀਦਾ, ਸਾਨੂੰ ਹਮੇਸ਼ਾ ਪਰਮੇਸ਼ਰ ਜੀ 'ਤੇ ਪੱਕਾ ਯਕੀਨ ਰੱਖਣਾ ਚਾਹੀਦਾ ਕਿ ਉਹ ਹੈ ਨੇ, ਉਹ ਸਾਡੀ ਅਰਦਾਸ ਜ਼ਰੂਰ ਸੁਣਦੇ ਨੇ ਜਿਹੜੀ ਸਾਡੀ ਜਾਇਜ਼ ਮੰਗ ਹੈ।
ਜਦੋਂ ਅਸੀਂ ਆਪਣੀ ਡੋਰੀ ਉਹਦੇ ਹੱਥ ਛੱਡ ਦਿੰਦੇ ਹਾਂ ਤਾਂ ਸਾਨੂੰ ਚਿੰਤਾ ਨਹੀਂ ਰਹਿੰਦੀ ਕਿ ਸਾਡਾ ਮਾਤਾ ਪਿਤਾ ਸਾਡੇ ਸਿਰ 'ਤੇ ਬੈਠਾ ਹੈ, ਉਹਨੂੰ ਸਾਡੇ ਨਾਲੋਂ ਸਾਡੀ ਜ਼ਿਆਦਾ ਚਿੰਤਾ ਹੈ। ਫਿਰ ਅਸੀਂ ਜੋ ਮਨ ਦੇ ਚਿੰਤਾ ਹੈ, ਦੁੱਖ ਨੇ, ਝੋਰੇ ਨੇ, ਉਹਨਾਂ ਤੋਂ ਅਸੀਂ ਰਾਹਤ ਪਾ ਲੈਂਦੇ ਹਾਂ। ਇਹ ਕਹਿਣਾ ਸੌਖਾ ਹੈ, ਪਰ ਇਸ ਨੂੰ ਅਜਮਾਉਣਾ ਬਹੁਤ ਔਖਾ ਹੈ। ਪਰ ਯਕੀਨ ਕਰੀਏ, ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਉਸ ਪਰਮੇਸ਼ਰ ਜੀ ਦੇ ਨਾਮ ਨਾਲ ਜੁੜਦੇ ਜਾਂਦੇ ਹਾਂ, ਉਹ ਪਰਮੇਸ਼ਰ ਜੀ ਬਹੁਤ ਬਲ ਬਖਸ਼ ਦਿੰਦੇ ਨੇ ਤੇ ਸਾਨੂੰ ਸੁਮੱਤ ਦੇ ਦਿੰਦੇ ਨੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।